ਤੁਸੀਂ ਵੀ ਪਰੇਸ਼ਾਨ ਹੋ PCOD ਤੋਂ? ਹਰ ਮਹੀਨੇ ਪੀਰੀਅਡ ਸੰਬੰਧੀ ਸਮੱਸਿਆਵਾਂ ਵਿੱਚ ਉਲਝਣਾ, weight loss ਨਾ ਹੋਣਾ, unwanted hair growth, mood swings ਹੋਣਾ, infertility, ਇਹ ਸਭ ਥਕਾ ਦਿੰਦੀਆਂ ਹਨ ਪ੍ਰੋਬਲਮਸ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਪ੍ਰੋਬਲਮਸ 100% ਠੀਕ ਹੋ ਸਕਦੀਆਂ ਹਨ ਬਿਨਾਂ ਦਵਾਈਆਂ ਦੇ, ਸਿਰਫ ਲਾਈਫ ਸਟਾਈਲ ਬਦਲ ਕੇ? ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਪੰਜ ਇਹੋ ਜਿਹੇ ਬਦਲਾਵ ਜਿਹੜੇ ਤੁਹਾਡੀ ਜ਼ਿੰਦਗੀ ਹਮੇਸ਼ਾ ਲਈ ਬਦਲ ਕੇ ਰੱਖ ਦੇਣਗੇ। ਸੋ ਤੁਹਾਨੂੰ PCOD, thyroid, hormonal issues ਤੇ weight gain ਤੇ ਬਹੁਤ ਸਾਰੇ ਇਸ਼ੂਜ਼ ਤੋਂ ਛੁਟਕਾਰਾ ਮਿਲੇਗਾ। ਪੂਰੀ ਤਰ੍ਹਾਂ ਜੜ ਤੋਂ ਖਤਮ ਹੋਣਗੀਆਂ ਤੁਹਾਡੀਆਂ ਇਹ ਸਾਰੀਆਂ ਸਮੱਸਿਆਵਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ health and lifestyle coach Rajwinder Kaur ਤੇ ਤੁਹਾਡਾ ਆਪਣੇ ਹੈਲਥ ਚੈਨਲ Tandrust punjab ਵਿੱਚ ਸਾਰਿਆਂ ਦਾ ਸਵਾਗਤ ਹੈ। ਸੋ ਕਰਦੇ ਹਾਂ ਹੁਣ ਗੱਲਬਾਤ ਕਿ ਕਿਹੜੇ ਉਹ ਚੇਂਜਸ ਕਰਨੇ ਹਨ ਕਿ PCOD ਸੰਬੰਧੀ ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਛੁਟਕਾਰਾ ਪਾਉਣ ਦੇ ਲਈ। ਸੋ ਨੰਬਰ 1 ਤੇ ਜਿਹੜਾ ਤੁਹਾਨੂੰ ਚੇਂਜ ਕਰਨਾ ਹੈ, ਜਿਹੜਾ ਕਿ ਅੱਜ ਦੀ ਲਾਈਫ ਦੇ ਵਿੱਚ ਬਹੁਤ ਬਹੁਤ ਜ਼ਰੂਰੀ ਹੋ ਚੁੱਕਾ ਹੈ, ਉਹ ਹੈ daily 7 hour sound sleep, hormones ਦਾ ਬੈਲੈਂਸ। ਹਾਰਮੋਨਸ ਵਿੱਚ ਗੜਬੜੀ PCOD ਦਾ ਰੂਟ ਕਾਜ਼ ਹਨ। ਜਦੋਂ ਤੁਸੀਂ ਦੇਰ ਰਾਤ ਤੱਕ ਫੋਨ ਚਲਾਉਂਦੇ ਹੋ ਜਾਂ ਰਾਤ ਤੱਕ ਜਾਗ ਕੇ ਕੋਈ ਨਾ ਕੋਈ ਆਪਣਾ ਕੰਮ ਕਰਦੇ ਹੋ ਜਾਂ ਫਿਰ ਤੁਸੀਂ ਸਟ੍ਰੈਸ ਵਿੱਚ ਨੀਂਦ ਨਹੀਂ ਲੈਂਦੇ ਹੋ, ਤੇ ਤੁਹਾਡਾ ਮੈਲਾਟੋਨਿਨ ਹਾਰਮੋਨ, ਜੋ ਕਿ ਨੀਂਦ ਲਿਆਉਣ ਵਾਲਾ ਹਾਰਮੋਨ ਹੁੰਦਾ ਹੈ, ਉਹ ਇੰਬੈਲੈਂਸ ਹੋਣ ਲੱਗ ਜਾਂਦਾ ਹੈ। ਇਸ ਦੇ ਨਾਲ ਤੁਹਾਡਾ ਕੋਰਟੀਸੋਲ ਹਾਰਮੋਨ ਵੀ ਇੰਬੈਲੈਂਸ ਹੋਣ ਲੱਗ ਜਾਂਦਾ ਹੈ। ਸੋ ਇਹਨਾਂ ਦੋਨਾਂ ਹਾਰਮੋਨਾਂ ਦੀ ਖਰਾਬੀ ਕਰਕੇ ਡਾਇਰੈਕਟ ਇਫੈਕਟ ਪੈਂਦਾ ਹੈ ਇਨਸੂਲਿਨ ਤੇ ਰੀਪਰੋਡਕਟਿਵ ਹਾਰਮੋਨਸ ਤੇ, ਜਿਵੇਂ ਕਿ ਐਸਟ੍ਰੋਜਨ, ਟੈਸਟੋਸਟੀਰੋਨ ਤੇ LH। ਸੋ ਇਹ ਤੁਹਾਡੇ ਹਾਰਮੋਨ ਇਹੋ ਜਿਹੇ ਹਾਰਮੋਨ ਹਨ ਜਿਹੜੇ ਕਿ ਤੁਹਾਡੀ ਸੈਕਸ਼ੂਅਲ ਹੈਲਥ ਨੂੰ ਵਧੀਆ ਰੱਖਦੇ ਹਨ, ਤੁਹਾਡੇ periods ਦੀ ਹੈਲਥ ਨੂੰ ਵਧੀਆ ਰੱਖਦੇ ਹਨ ਤੇ ਤੁਹਾਨੂੰ ਪ੍ਰੈਗਨੈਂਸੀ ਹੋਣ ਦੇ ਲਈ ਬਹੁਤ ਜ਼ਰੂਰੀ ਹੁੰਦੇ ਹਨ ਇਹ ਹਾਰਮੋਨਸ। ਪਰ ਅਗਰ ਇਹਨਾਂ ਦੇ ਵਿੱਚ ਗੜਬੜੀ ਆ ਜਾਂਦੀ ਹੈ ਤੇ ਤੁਹਾਨੂੰ ਇਹ ਸਾਰੀਆਂ ਸਮੱਸਿਆਵਾਂ ਆਉਣਾ ਸ਼ੁਰੂ ਹੋ ਜਾਂਦੀਆਂ ਹਨ ਪ੍ਰੈਗਨੈਂਸੀ ਦੇ ਵਿੱਚ, ਪੀਰੀਅਡ ਸੰਬੰਧੀ ਪ੍ਰੋਬਲਮਸ। ਸੋ ਹੁਣ ਇਹ ਤੁਹਾਨੂੰ ਪ੍ਰੋਬਲਮਸ ਨਾ ਹੋਣ ਤੇ ਇਹਦੇ ਲਈ ਕੀ ਸੋਲਿਊਸ਼ਨ ਹੈ? ਉਹ ਹੈ ਕਿ ਰਾਤ ਨੂੰ ਤੁਹਾਨੂੰ ਕਿਸੇ ਵੀ ਹਾਲਤ ਦੇ ਵਿੱਚ 10:30 ਵਜੇ ਤੱਕ ਸੌ ਜਾਣ ਦੀ ਆਦਤ ਬਣਾਉਣੀ ਪਵੇਗੀ। ਕਮਰੇ ਦੀ ਲਾਈਟ 9 ਵਜੇ ਤੋਂ ਬਾਅਦ ਡਿਮ ਕਰ ਦਿਓ ਤਾਂ ਕਿ ਲਾਈਟ ਰੂਮ ਦੇ ਵਿੱਚ ਘੱਟ ਰਹੇ ਤੇ ਤੁਹਾਡਾ ਮੈਲਾਟੋਨਿਨ ਹਾਰਮੋਨ ਜਲਦੀ ਬਣਨਾ ਸ਼ੁਰੂ ਹੋ ਜਾਵੇ। ਸੋ ਇਸ ਤੋਂ ਇਲਾਵਾ 9:30 ਤੋਂ 10 ਵਜੇ ਤੱਕ ਆਪਣੇ ਜਿੰਨੇ ਵੀ ਤੁਹਾਡੀ ਸਕਰੀਨ ਹੈ, ਚਾਹੇ ਤੁਸੀਂ ਟੀਵੀ ਦੇਖਦੇ ਹੋ, ਲੈਪਟਾਪ ਹੈ ਜਾਂ ਫਿਰ ਤੁਸੀਂ ਫੋਨ ਦਾ ਬਹੁਤ ਜ਼ਿਆਦਾ ਯੂਜ਼ ਕਰਦੇ ਹੋ, ਤੇ ਇਹ ਸਾਰੇ ਤੁਹਾਡੇ 9:30 ਵਜੇ ਜਾਂ ਫਿਰ 10 ਵਜੇ ਤੱਕ ਬੰਦ ਹੋ ਜਾਣੇ ਚਾਹੀਦੇ ਹਨ ਅਗਰ ਤੁਸੀਂ PCOD ਜਾਂ ਇਹਨਾਂ ਸਾਰੀਆਂ ਪ੍ਰੋਬਲਮਸ ਤੋਂ ਬਚਣਾ ਹੈ, ਕਿਉਂਕਿ ਸਿਰਫ 7 ਘੰਟੇ ਦੀ ਗਹਿਰੀ ਨੀਂਦ ਨਾਲ ਹੀ ਬਾਡੀ ਆਪਣੇ ਹਾਰਮੋਨਸ ਰਿਪੇਅਰ ਕਰਦੀ ਹੈ, ਜੋ PCOD ਦੇ ਰੂਟ ਕਾਜ਼ ਨੂੰ ਠੀਕ ਕਰਦਾ ਹੈ। ਹੁਣ ਨੰਬਰ ਸੈਕਿੰਡ ਚੇਂਜ ਦੀ ਗੱਲ ਕਰੀਏ, ਉਹ ਹੈ have roti and rice one time. So gut health and hormone recovery ਲਈ। ਸੋ PCOD ਚ ਗਟ ਹੈਲਥ ਬਹੁਤ ਬਹੁਤ ਕਰੂਸ਼ੀਅਲ ਹੁੰਦੀ ਹੈ, ਮਤਲਬ ਤੁਹਾਡੀ ਅੰਤੜੀਆਂ ਦੀ ਸਿਹਤ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਅਕਸਰ PCOD ਦੇ ਵਿੱਚ ਤੁਹਾਡੀ ਅੰਤੜੀਆਂ ਦੀ ਸਿਹਤ ਵਿਗੜ ਜਾਂਦੀ ਹੈ। ਸੋ ਅਗਰ ਤੁਸੀਂ PCOD ਹੋਣ ਤੇ ਗਲੂਟਨ ਵਾਲੀਆਂ ਚੀਜ਼ਾਂ ਖਾਂਦੇ ਹੋ, ਜਿਵੇਂ ਕਿ ਕਣਕ, ਮੈਦਾ, ਸੂਜੀ ਤੋਂ ਬਣੀਆਂ ਹੋਈਆਂ ਜਿੰਨੀਆਂ ਵੀ ਚੀਜ਼ਾਂ ਖਾਂਦੇ ਹੋ, ਇਸ ਤੋਂ ਇਲਾਵਾ ਚਿੱਟੇ ਚੌਲ ਖਾਂਦੇ ਹੋ, ਇਹਨਾਂ ਦੇ ਨਾਲ ਇਨਫਲਾਮੇਸ਼ਨ ਵੱਧਦੀ ਹੈ ਤੁਹਾਡੀ ਬਾਡੀ ਦੇ ਵਿੱਚ, ਮਤਲਬ ਤੁਹਾਡੀ ਬਾਡੀ ਦੇ ਵਿੱਚ ਸੋਜ ਵੱਧਦੀ ਹੈ, ਜਿਸ ਕਰਕੇ ਤੁਹਾਨੂੰ ਫੀਲ ਹੁੰਦਾ ਹੈ ਕਿ ਤੁਹਾਡਾ ਸਰੀਰ ਫੁੱਲਿਆ ਫੁੱਲਿਆ ਹੈ, ਜਾਂ ਫਿਰ ਤੁਸੀਂ ਅਗਰ weight check ਕਰਦੇ ਹੋ ਤਾਂ ਕਦੇ-ਕਦੇ ਤੁਹਾਡਾ weight ਇੱਕਦਮ ਬਹੁਤ ਜ਼ਿਆਦਾ ਵਧਿਆ ਨਜ਼ਰ ਆਉਂਦਾ ਹੈ, ਤੁਹਾਡੇ ਫੇਸ 'ਤੇ ਸਵੈਲਿੰਗ ਦਿਖਾਈ ਦਿੰਦੀ ਹੈ, ਤੁਹਾਡੀ ਆਈਜ਼ 'ਤੇ ਸਵੈਲਿੰਗ ਬਹੁਤ ਜ਼ਿਆਦਾ ਹੁੰਦੀ ਹੈ, ਪੇਟ ਤੁਹਾਡਾ ਗੁਬਾਰੇ ਵਾਂਗੂ ਤੁਹਾਨੂੰ ਲੱਗਦਾ ਹੈ ਫੁੱਲਿਆ ਹੋਇਆ ਹੈ। ਸੋ ਇਹ ਬਹੁਤ ਜ਼ਿਆਦਾ ਤੁਹਾਡੀ ਬਾਡੀ ਦੇ ਵਿੱਚ ਸਵੈਲਿੰਗ ਪੈਦਾ ਕਰਦੀਆਂ ਹਨ ਇਹ ਚੀਜ਼ਾਂ। ਸੋ ਇਹਨਾਂ ਦਾ ਜਿੰਨਾ ਹੋ ਸਕੇ ਘੱਟ ਤੋਂ ਘੱਟ ਇਸਤੇਮਾਲ ਕਰੋ ਆਪਣੀ ਡਾਈਟ ਦੇ ਵਿੱਚ। ਸੋ ਹਰ ਮੀਲ ਦੇ ਵਿੱਚ ਕਣਕ ਦੀ ਰੋਟੀ ਜਾਂ ਸੋ ਚਾਵਲ ਲੈਣ ਦੇ ਨਾਲ ਤੁਹਾਡੀ ਪੇਟ ਦੀ ਅਗਨੀ ਜਿਹੜੀ ਆ ਉਹ ਸ਼ਾਂਤ ਹੋ ਜਾਂਦੀ ਹੈ, ਜਿਸ ਦੇ ਨਾਲ ਇਨਸੂਲਿਨ ਰੈਜ਼ਿਸਟੈਂਸ ਬਣਦਾ ਹੈ। ਸੋ ਹੁਣ ਸੋਲਿਊਸ਼ਨ ਕੀ ਹੈ ਇਸ ਦਾ? ਸੋ ਰੋਟੀ ਜਾਂ ਚਾਵਲ ਤੁਸੀਂ ਸਿਰਫ ਦਿਨ ਦੇ ਵਿੱਚ ਇੱਕ ਟਾਈਮ ਹੀ ਖਾਣੇ ਹਨ, ਚਾਹੇ ਤੁਸੀਂ ਦੁਪਹਿਰ ਨੂੰ ਖਾ ਲਓ, ਚਾਹੇ ਤੁਸੀਂ ਸ਼ਾਮ ਨੂੰ ਖਾ ਲਓ। ਇਸ ਤੋਂ ਇਲਾਵਾ ਬਾਕੀ ਮੀਲ ਦੇ ਵਿੱਚ ਤੁਸੀਂ ਸਬਜ਼ੀਆਂ ਦੀ ਕੁਆਂਟਿਟੀ ਜ਼ਿਆਦਾ ਵਧਾ ਦਿਓ, ਪ੍ਰੋਟੀਨ ਰਿਚ ਡਾਈਟ ਲੈਣਾ ਜ਼ਿਆਦਾ ਸ਼ੁਰੂ ਕਰੋ। ਪ੍ਰੋਟੀਨ ਦੇ ਵਿੱਚ ਤੁਸੀਂ ਦਾਲਾਂ, ਅੰਡੇ ਸ਼ਾਮਿਲ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਚੀਲਾ ਬਣਾ ਕੇ ਖਾ ਸਕਦੇ ਹੋ, ਖਿਚੜੀ ਬਣਾ ਕੇ ਖਾ ਸਕਦੇ ਹੋ, ਵੱਖ-ਵੱਖ ਤਰ੍ਹਾਂ ਦੀਆਂ ਖਿਚੜੀਆਂ, ਜਿਵੇਂ ਕਿ ਤੁਸੀਂ ਬਾਜਰੇ ਦੀ ਖਿਚੜੀ ਬਣਾ ਸਕਦੇ ਹੋ, ਜਵਾਰ ਦੀ, ਸਮਾ ਰਾਈਸ ਦੀ। ਸੋ ਇਸ ਤੋਂ ਇਲਾਵਾ ਮਿਲੇਟਸ ਦੀ ਖਿਚੜੀ ਤੁਸੀਂ ਬਣਾ ਸਕਦੇ ਹੋ ਜਾਂ ਦਲੀਆ ਬਣਾ ਸਕਦੇ ਹੋ ਜਾਂ ਫਿਰ ਤੁਸੀਂ ਪੋਹਾ ਇਸ ਦਾ ਬਣਾ ਕੇ ਖਾ ਸਕਦੇ ਹੋ। ਸੋ ਇਹ ਅਗਰ ਤੁਸੀਂ ਮਿਲੇਟਸ ਲੈਂਦੇ ਹੋ ਜਾਂ ਫਿਰ ਮੋਟੇ ਅਨਾਜ ਤੁਸੀਂ ਯੂਜ਼ ਕਰਦੇ ਹੋ ਤੇ ਤੁਹਾਨੂੰ ਬਹੁਤ ਜਲਦੀ PCOD ਦੀ ਪ੍ਰੋਬਲਮ ਤੋਂ ਛੁਟਕਾਰਾ ਮਿਲ ਜਾਵੇਗਾ, ਪੀਰੀਅਡ ਸੰਬੰਧੀ ਜਿੰਨੀਆਂ ਵੀ ਤੁਹਾਨੂੰ ਪ੍ਰੋਬਲਮਸ ਹਨ। ਇਸ ਤੋਂ ਇਲਾਵਾ ਗਟ ਹੈਲਥ ਨੂੰ ਠੀਕ ਰੱਖਣ ਦੇ ਲਈ ਤੁਹਾਨੂੰ ਫਰਮੈਂਟਡ ਫੂਡਸ ਆਪਣੀ ਡਾਈਟ ਦੇ ਵਿੱਚ ਜ਼ਿਆਦਾ ਲੈਣੇ ਹੁੰਦੇ ਹਨ। ਤੇ ਸੋ ਤੁਸੀਂ ਵੈਸੇ ਤਾਂ ਜਿਨ੍ਹਾਂ ਨੂੰ ਵੀ ਪੀਰੀਅਡਸ ਦੇ ਰਿਲੇਟਡ ਪ੍ਰੋਬਲਮ ਹੈ, PCOD ਹੈ, PCOS ਹੈ, ਤਾਂ ਡੇਅਰੀ ਪ੍ਰੋਡਕਟਸ ਨਹੀਂ ਲੈਣੇ ਚਾਹੀਦੇ ਹਨ ਜਾਂ ਫਿਰ ਬਹੁਤ ਹੀ ਕਦੇ-ਕਦੇ ਘੱਟ ਮਾਤਰਾ ਦੇ ਵਿੱਚ ਲੈਣੇ ਹੁੰਦੇ ਹਨ। ਲੇਕਿਨ ਦਹੀਂ ਤੁਹਾਡੀ ਅੰਤੜੀਆਂ ਦੇ ਸਿਹਤ ਦੇ ਲਈ ਬਹੁਤ ਵਧੀਆ ਹੁੰਦਾ ਹੈ। ਇਹ ਤੁਹਾਡੇ ਜਿਹੜੇ ਅੰਦਰ ਗੁੱਡ ਬੈਕਟੀਰੀਆਜ਼ ਦੀ ਹੈਲਥ ਨੂੰ ਜਾਂ ਫਿਰ ਉਹਨਾਂ ਦੀ ਕੁਆਂਟਿਟੀ ਨੂੰ ਵਧਾਉਣ ਦਾ ਕੰਮ ਕਰਦਾ ਹੈ। ਸੋ ਇਸ ਕਰਕੇ ਕਦੇ-ਕਦੇ ਤੁਸੀਂ ਥੋੜ੍ਹਾ ਜਿਹਾ ਦਹੀਂ ਲੈ ਲਿਆ ਕਰੋ, ਤੁਹਾਡੀ ਗਟ ਹੈਲਥ ਠੀਕ ਰਹੇਗੀ। ਇਸ ਤੋਂ ਇਲਾਵਾ ਤੁਸੀਂ ਘਰ ਦੀ ਬਣੀ ਹੋਈ ਚਟਣੀ ਜ਼ਰੂਰ ਖਾਣਾ ਸ਼ੁਰੂ ਕਰੋ। ਸੋ ਇਸ ਤੋਂ ਇਲਾਵਾ ਤੁਸੀਂ ਕਾਂਜੀ ਲੈ ਸਕਦੇ ਹੋ, ਘਰ ਦੇ ਵਿੱਚ ਬਣਾ ਸਕਦੇ ਹੋ। ਇਹ ਤੁਹਾਡੀ ਗਟ ਹੈਲਥ ਦੇ ਲਈ ਬਹੁਤ ਵਧੀਆ ਹੈ। ਗਟ ਹੈਲਥ ਤੁਹਾਡੀ ਅਗਰ ਵਧੀਆ ਹੋ ਜਾਏਗੀ ਤਾਂ PCOD ਤੋਂ ਤੁਹਾਨੂੰ ਬਹੁਤ ਜਲਦੀ ਛੁਟਕਾਰਾ ਮਿਲੇਗਾ। ਨੰਬਰ 3 ਤੇ ਜਿਹੜਾ ਤੁਹਾਨੂੰ ਚੇਂਜ ਕਰਨਾ ਹੈ ਆਪਣੇ ਲਾਈਫ ਸਟਾਈਲ ਦੇ ਵਿੱਚ, ਉਹ ਹੈ ਸਵੇਰ ਦੀ ਤੇਜ਼ ਵਾਕ, ਮਤਲਬ ਸਨਲਾਈਟ ਤੇ plus movement. So insulin control direct ਕਰਦੀਆਂ ਹਨ ਇਹ ਆਦਤਾਂ। ਸੋ ਸਵੇਰ ਦੀ ਸੂਰਜ ਦੀ ਰੋਸ਼ਨੀ ਸਿਰਫ ਵਿਟਾਮਿਨ ਡੀ ਨਹੀਂ ਦਿੰਦੀ ਹੈ, ਇਹ ਸਰਕੇਡੀਅਮ ਰਿਦਮ ਤੇ ਇਨਸੂਲਿਨ ਸੈਂਸਿਟੀਵਿਟੀ ਤੇ ਡਾਇਰੈਕਟ ਇੰਪੈਕਟ ਪਾਉਂਦੀ ਹੈ। ਜਦੋਂ ਤੁਸੀਂ ਸਵੇਰੇ ਸਵੇਰੇ ਭੁੱਖੇ ਢਿੱਡ 30 ਤੋਂ 40 ਮਿੰਟ ਵਾਕ ਕਰਦੇ ਹੋ, ਇਸ ਦੇ ਨਾਲ ਕੀ ਹੁੰਦਾ ਹੈ ਕਿ ਇਸ ਦੇ ਨਾਲ ਤੁਹਾਡਾ ਗਲੂਕੋਜ਼ ਕੰਟਰੋਲ ਹੁੰਦਾ ਹੈ, ਮਤਲਬ ਤੁਹਾਡੀ ਸ਼ੂਗਰ ਕੰਟਰੋਲ ਵਿੱਚ ਰਹੇਗੀ, ਬਾਡੀ ਇਨਸੂਲਿਨ ਪ੍ਰੋਪਰ ਯੂਜ਼ ਕਰਦੀ ਹੈ। ਸੋ ਅਗਰ ਤੁਸੀਂ ਸੈਰ ਕਰੋਗੇ, ਨਾਲ ਦੀ ਨਾਲ ਤੁਹਾਨੂੰ ਧੁੱਪ ਵੀ ਮਿਲੇਗੀ ਤੇ ਤੁਹਾਨੂੰ ਹੋਣਗੇ ਡਬਲ ਬੈਨੀਫਿਟਸ। ਹਾਰਮੋਨਸ ਜਾਗਣਗੇ, ਵਧੀਆ ਰਿਲੀਜ਼ ਹੋਣਗੇ ਤੁਹਾਡੀ ਬਾਡੀ ਦੇ ਵਿੱਚ। ਅਲਟੀਮੇਟਲੀ PCOD ਦੀ ਪ੍ਰੋਬਲਮ ਤੋਂ, ਪੀਰੀਅਡ ਸੰਬੰਧੀ ਪ੍ਰੋਬਲਮਸ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ। ਅਗਰ ਤੁਹਾਡਾ ਇਨਸੂਲਿਨ ਰੈਜ਼ਿਸਟੈਂਸ ਵਧੀਆ ਹੋ ਜਾਂਦਾ ਹੈ, PCOD ਦਾ ਇਹ ਰੂਟ ਕਾਜ਼ ਹੈ। ਸੋ ਅਗਰ ਇਨਸੂਲਿਨ ਤੁਹਾਡਾ ਵਧੀਆ ਕੰਮ ਕਰੇਗਾ ਤੇ PCOD ਦੀ ਪ੍ਰੋਬਲਮ ਤੁਹਾਡੀ ਜੜ੍ਹ ਤੋਂ ਖਤਮ ਹੋਏਗੀ। ਸੋ ਨੰਬਰ 4 ਤੇ ਜਿਹੜਾ ਹੁਣ ਤੁਹਾਨੂੰ ਬਦਲਾਵ ਕਰਨਾ ਹੈ, ਉਹ ਹੈ daily 30 minutes exercise, strength training plus yoga mix, ovulation boost, ਮਤਲਬ ਤੁਹਾਡੇ ਐਗ ਦੀ ਕੁਆਂਟੀਟੀ ਨੂੰ ਤੇ ਕੁਆਲਿਟੀ ਨੂੰ ਵਧੀਆ ਕਰਦੀ ਹੈ ਇਹ ਐਕਸਰਸਾਈਜ਼ਸ। ਸੋ ਸਿਰਫ ਕਾਰਡੀਓ ਜਾਂ ਸਿਰਫ ਯੋਗਾ ਕਾਫੀ ਨਹੀਂ ਹਨ PCOD ਵਾਲੀ ਬਾਡੀਜ਼ ਦੇ ਲਈ। ਇਸ ਦੇ ਲਈ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਹਨ, ਮਸਲਸ ਬਣਾਉਣੇ ਬਹੁਤ ਜ਼ਰੂਰੀ ਹਨ। ਸੋ ਜਦੋਂ ਬਾਡੀ ਮਸਲਸ ਬਣਾਉਂਦੀ ਹੈ, ਇਨਸੂਲਿਨ ਹਾਰਮੋਨ ਵੀ ਵਧੀਆ ਕੰਮ ਕਰਨ ਲੱਗ ਜਾਂਦਾ ਹੈ। ਮਸਲਸ ਗਲੂਕੋਜ਼ ਨੂੰ ਐਬਜ਼ੌਰਬ ਕਰਨ ਦੇ ਵਿੱਚ ਮਾਸਟਰ ਹੁੰਦੀ ਹੈ। ਸੋ ਇਸ ਨਾਲ ਸ਼ੂਗਰ ਬਲੱਡ ਵਿੱਚ ਜੰਮਦੀ ਨਹੀਂ ਹੈ। ਸੋ ਸ਼ੂਗਰ ਬਲੱਡ ਵਿੱਚ ਅਗਰ ਨਹੀਂ ਜੰਮੇਗੀ ਤੇ ਤੁਹਾਡਾ ਇਨਸੂਲਿਨ ਵਧੀਆ ਕੰਮ ਕਰੇਗਾ, ਤੁਹਾਡੇ ਸੈਲਸ ਵਧੀਆ ਰਿਸਪੌਂਡ ਕਰਨਗੇ ਇਨਸੂਲਿਨ ਨੂੰ। ਆਖਿਰਕਾਰ ਇਨਸੂਲਿਨ ਰੈਜ਼ਿਸਟੈਂਸ ਠੀਕ ਹੋ ਜਾਵੇਗਾ ਤੇ ਤੁਹਾਡੀ ਓਵਰੀ ਵਿੱਚ ਦੁਬਾਰਾ ਤੋਂ, ਮਤਲਬ ਤੁਹਾਡੀ ਬੱਚੇਦਾਨੀ ਵਿੱਚ ਦੁਬਾਰਾ ਤੋਂ ਐਗ ਬਣਨੇ ਸ਼ੁਰੂ ਹੋ ਜਾਣਗੇ, ਓਵੂਲੇਸ਼ਨ ਇੰਪਰੂਵ ਹੋਵੇਗਾ। ਅਗਰ ਤੁਸੀਂ ਬੇਬੀ ਚਾਹੁੰਦੇ ਹੋ, ਤੁਸੀਂ ਪ੍ਰੈਗਨੈਂਟ ਹੋ ਸਕਦੇ ਹੋ। ਤੁਹਾਡੇ ਓਵੂਲੇਸ਼ਨ ਠੀਕ ਟਾਈਮ ਤੇ ਹੋਏਗਾ, ਐਗ ਠੀਕ ਟਾਈਮ ਤੇ ਬਣਨਗੇ, ਤੁਹਾਡੇ periods ਨਾਰਮਲ ਹੋ ਜਾਣਗੇ, ਜਿਸ ਦੇ ਨਾਲ ਅਲਟੀਮੇਟਲੀ ਤੁਹਾਨੂੰ ਪ੍ਰੈਗਨੈਂਸੀ ਦੇ ਵਿੱਚ ਵੀ ਪ੍ਰੋਬਲਮ ਨਹੀਂ ਆਵੇਗੀ। ਹੁਣ ਤੁਸੀਂ ਕਿਸ ਤਰ੍ਹਾਂ ਵਰਕਆਊਟ ਸਟਾਰਟ ਕਰਨਾ ਹੈ? ਤੁਸੀਂ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ 30 ਮਿੰਟ ਦੀ ਤੇਜ਼ ਵਾਕ ਕਰਨਾ ਸ਼ੁਰੂ ਕਰੋ। ਫਿਰ ਤੁਸੀਂ 30 ਮਿੰਟ ਵਾਕ ਦੇ ਨਾਲ ਨਾਲ 15 ਮਿੰਟ ਦੀ ਕਿਸੇ ਤਰ੍ਹਾਂ ਦੀ ਵੀ ਐਕਸਰਸਾਈਜ਼ ਕਰਨਾ ਸ਼ੁਰੂ ਕਰੋ। ਜਦੋਂ ਤੁਹਾਡਾ ਇੱਕ ਵਾਰ ਰੂਟੀਨ ਬਣ ਜਾਂਦਾ ਹੈ, ਫਿਰ ਤੁਸੀਂ ਸਟਰੈਂਥ ਟ੍ਰੇਨਿੰਗ ਦੇ ਨਾਲ ਨਾਲ ਤੁਸੀਂ ਯੋਗਾ ਵੀ ਕਰਨਾ ਸ਼ੁਰੂ ਕਰ ਸਕਦੇ ਹੋ, ਇਸ ਨੂੰ ਇਨਕਲੂਡ ਕਰ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਟੋਟਲ 45 ਤੋਂ 60 ਮਿੰਟ ਤੱਕ ਦਾ ਵਰਕਆਊਟ ਸ਼ੁਰੂ ਕਰੋਗੇ ਤੇ ਬਹੁਤ ਤੇਜ਼ੀ ਦੇ ਨਾਲ ਤੁਹਾਨੂੰ PCOD ਦੀ ਪ੍ਰੋਬਲਮ ਤੋਂ, ਮਤਲਬ ਪੀਰੀਅਡ ਸੰਬੰਧੀ ਪ੍ਰੋਬਲਮਸ ਤੋਂ ਛੁਟਕਾਰਾ ਮਿਲੇਗਾ। ਅਲਟੀਮੇਟਲੀ ਜਿੰਨੇ ਵੀ ਤੁਹਾਡੇ ਸੁਪਨੇ ਹਨ, ਚਾਹੇ ਉਹ ਤੁਹਾਨੂੰ ਬੇਬੀ ਚਾਹੀਦਾ ਹੈ ਜਾਂ ਤੁਹਾਨੂੰ ਆਪਣੀ ਸਿਹਤ ਠੀਕ ਰੱਖਣੀ ਹੈ, ਆਉਣ ਵਾਲੀਆਂ ਵੱਡੀਆਂ ਭਿਆਨਕ ਬਿਮਾਰੀਆਂ ਤੋਂ ਤੁਸੀਂ ਬਚਣਾ ਹੈ, ਤੇ ਇਸ ਦੇ ਲਈ ਬਹੁਤ ਜ਼ਰੂਰੀ ਹੈ ਤੁਹਾਨੂੰ ਵਰਕਆਊਟ ਕਰਨਾ। ਸੋ ਅਲਟੀਮੇਟਲੀ ਤੁਸੀਂ ਕੀ ਕਰ ਸਕਦੇ ਹੋ? ਤੁਸੀਂ ਹਫਤੇ ਦੇ ਵਿੱਚ 3 ਦਿਨ ਸਟਰੈਂਥ ਟ੍ਰੇਨਿੰਗ ਕਰੋ, 2 ਦਿਨ ਯੋਗਾ ਮਿਕਸ ਕਰ ਸਕਦੇ ਹੋ ਜਾਂ ਸਟ੍ਰੈਚਿੰਗ ਕਰ ਸਕਦੇ ਹੋ। ਸੋ ਰੈਗੂਲਰ ਮੂਵਮੈਂਟ ਬਾਡੀ 'ਚ ਐਸਟ੍ਰੋਜਨ ਡੋਮੀਨੈਂਸ ਨੂੰ ਵੀ ਘੱਟ ਕਰਦਾ ਹੈ, ਮਤਲਬ ਐਸਟ੍ਰੋਜਨ ਨੂੰ ਬੈਲੈਂਸ ਕਰਦਾ ਹੈ, ਉਸ ਨੂੰ ਬਹੁਤ ਜ਼ਿਆਦਾ ਵਧਾਉਣ ਨਹੀਂ ਦਿੰਦਾ। ਸੋ periods ਰੈਗੂਲਰ ਕਰਦਾ ਹੈ। ਸੋ ਇਸ ਲਈ ਬਹੁਤ ਜ਼ਰੂਰੀ ਹੈ ਤੁਹਾਡੀ ਲਾਈਫ ਦੇ ਵਿੱਚ ਮੂਵਮੈਂਟ ਹੋਣਾ। ਨੰਬਰ 5 ਤੇ ਜਿਹੜਾ ਤੁਹਾਨੂੰ ਚੇਂਜ ਕਰਨਾ ਹੈ, ਉਹ ਹੈ ਸ਼ੂਗਰ, ਡੇਅਰੀ, ਗਲੂਟਨ ਬੰਦ 30 ਦਿਨਾਂ ਦੇ ਲਈ।
ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ 15 ਦਿਨਾਂ ਤੋਂ 1 ਮਹੀਨੇ ਦੇ ਵਿੱਚ ਵਿੱਚ ਆਰਾਮ ਮਿਲਣਾ ਸ਼ੁਰੂ ਹੋ ਜਾਏ, ਤੇ ਤੁਹਾਨੂੰ ਡੇਅਰੀ, ਸ਼ੂਗਰ ਤੇ ਗਲੂਟਨ ਵਰਗੀਆਂ ਚੀਜ਼ਾਂ 30 ਦਿਨਾਂ ਦੇ ਲਈ ਆਪਣੀ ਰੂਟੀਨ ਦੇ ਵਿੱਚੋਂ ਥੋੜਾ ਦੇਰ ਬਾਹਰ ਰੱਖਣਾ ਪਵੇਗਾ, ਕਿਉਂਕਿ ਇਹ ਤਿੰਨੋਂ ਹੀ ਚੀਜ਼ਾਂ ਇੱਕ ਤਰ੍ਹਾਂ ਦੀ ਲੁਕੀ ਹੋਈ ਜ਼ਹਿਰ ਹੈ ਜਿਹੜੀ ਕਿ ਤੁਹਾਨੂੰ ਦਿਖਾਈ ਨਹੀਂ ਦਿੰਦੀ ਤੇ ਤੁਹਾਨੂੰ ਅੰਦਰੋਂ ਹੀ ਅੰਦਰ ਤੁਹਾਨੂੰ ਖਰਾਬੀ ਕਰ ਰਹੀ ਹੈ। ਸੋ ਡੇਅਰੀ ਦੇ ਵਿੱਚ ਜੇ ਗੱਲ ਕਰੀਏ, ਜਿਵੇਂ ਕਿ ਡੇਅਰੀ ਪ੍ਰੋਡਕਟਸ ਦੇ ਵਿੱਚ ਅਗਰ ਦੁੱਧ, ਦਹੀਂ, ਪਨੀਰ, ਲੱਸੀ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਖਾਸ ਕਰਕੇ ਦੁੱਧ ਦੇ ਵਿੱਚ IGF-1 hormone ਹੁੰਦਾ ਹੈ ਜੋ ਕਿ ਟੈਸਟੋਸਟੀਰੋਨ ਹਾਰਮੋਨ ਨੂੰ ਵਧਾਉਂਦਾ ਹੈ, ਜਿਹੜਾ ਕਿ ਮੇਲ ਹਾਰਮੋਨ ਹੁੰਦਾ ਹੈ ਤੇ ਤੁਹਾਡੀ ਬਾਡੀ ਦੇ ਵਿੱਚ ਇਸ ਦੀ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ ਹੈ। ਸੋ ਅਗਰ ਤੁਹਾਡਾ ਇਹ ਹਾਰਮੋਨ ਵੱਧ ਜਾਂਦਾ ਹੈ ਤੇ ਤੁਹਾਨੂੰ ਸਾਰੀਆਂ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ, ਲਾਈਕ ਮੈਨਸ ਦੀ ਤਰ੍ਹਾਂ ਤੁਹਾਨੂੰ ਵੀ ਫੇਸ਼ੀਅਲ ਹੇਅਰ ਆਉਣੇ ਸ਼ੁਰੂ ਹੋ ਜਾਂਦੇ ਹਨ, ਠੋਡੀ ਤੇ ਤੁਹਾਡੇ ਆਲੇ ਦੁਆਲੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ, ਅਪਰ ਲਿਪਸ ਤੇ ਆਉਣੇ ਸ਼ੁਰੂ ਹੋ ਜਾਂਦੇ ਹਨ, ਪੇਟ ਦੇ ਆਲੇ ਦੁਆਲੇ ਜਾਂ ਚੈਸਟ ਤੇ ਵਾਲ ਆਉਣੇ ਸ਼ੁਰੂ ਹੋ ਜਾਂਦੇ ਹਨ। ਇਸ ਤੋਂ ਇਲਾਵਾ ਗਲੂਟਨ, ਮਤਲਬ ਕਣਕ, ਮੈਦਾ ਜਾਂ ਸੂਜੀ ਤੋਂ ਬਣੀਆਂ ਹੋਈਆਂ ਜਿੰਨੀਆਂ ਵੀ ਚੀਜ਼ਾਂ ਹੈਗੀਆਂ, ਇਹ ਤੁਹਾਡੀ ਗਟ ਲਾਈਨਿੰਗ ਨੂੰ ਡੈਮੇਜ ਕਰਦਾ ਹੈ, ਮਤਲਬ ਤੁਹਾਡੀ ਅੰਤੜੀਆਂ ਦੀ ਜਿਹੜੀ ਪਰਤ ਹੁੰਦੀ ਹੈ, ਲਾਈਨਿੰਗ ਹੁੰਦੀ ਹੈ, ਉਸ ਨੂੰ ਵੀਕ ਕਰ ਦਿੰਦਾ ਹੈ, ਜਿਸ ਦੇ ਨਾਲ ਉਸ ਦੇ ਵਿੱਚ ਛੋਟੇ-ਛੋਟੇ ਕਰੈਕਸ ਆਉਣ ਲੱਗ ਜਾਂਦੇ ਹਨ ਜਾਂ ਛੋਟੇ-ਛੋਟੇ ਛੇਦ ਹੋਣ ਲੱਗ ਜਾਂਦੇ ਹਨ। ਅਲਟੀਮੇਟਲੀ ਹੁੰਦਾ ਕੀ ਹੈ ਕਿ ਜੋ ਵੀ ਤੁਸੀਂ ਖਾਦਾ ਪੀਤਾ ਹੁੰਦਾ ਹੈ, ਉਹਦੇ ਵਿੱਚੋਂ ਛੋਟੇ-ਛੋਟੇ ਪਾਰਟੀਕਲਸ ਜਿਹੜੇ ਆ ਲੀਕ ਹੋਣ ਲੱਗ ਜਾਂਦੇ ਹਨ, ਉਹ ਗੰਦਗੀ ਤੁਹਾਡੇ ਖੂਨ ਦੇ ਵਿੱਚ ਜਾਣ ਲੱਗ ਜਾਂਦੀ ਹਨ, ਜਿਸ ਦੇ ਨਾਲ ਤੁਹਾਡਾ ਐਸਟ੍ਰੋਜਨ ਹਾਰਮੋਨ ਦਾ ਬੈਲੈਂਸ ਵਿਗੜ ਜਾਂਦਾ ਹੈ। ਅਲਟੀਮੇਟਲੀ ਤੁਹਾਨੂੰ PCOD ਦੀ ਪ੍ਰੋਬਲਮ ਸੀਵੀਅਰ ਹੋ ਸਕਦੀ ਹੈ। ਤੁਹਾਡੀ ਅੰਤੜੀਆਂ ਦੇ ਵਿੱਚੋਂ ਲੀਕੇਜ ਹੋਣਾ, ਇਸ ਨੂੰ ਲੀਕੀ ਗੱਟ ਕਹਿੰਦੇ ਹਨ, ਤੇ ਇਸ ਦੇ ਨਾਲ ਤੁਹਾਡੇ ਬਲੱਡ ਦੇ ਵਿੱਚ ਡਾਇਰੈਕਟ ਕਚਰਾ ਚਲਾ ਜਾਂਦਾ ਹੈ ਤੇ ਤੁਹਾਡੇ ਹਾਰਮੋਨਸ ਨੂੰ ਬਹੁਤ ਖਰਾਬੀ ਕਰਦਾ ਹੈ। ਸੋ ਸ਼ੂਗਰ ਸਭ ਤੋਂ ਵੱਡਾ ਦੁਸ਼ਮਣ ਹੈ ਇਨਸੂਲਿਨ ਦਾ ਜਾਂ PCOD ਦਾ। ਸੋ ਟਰਾਈ ਕਰੋ 30 ਦਿਨ ਬਿਨਾਂ ਸ਼ੂਗਰ, ਗਲੂਟਨ, ਡੇਅਰੀ ਤੋਂ। ਰਿਜ਼ਲਟ ਤੁਹਾਨੂੰ ਕੀ ਮਿਲੇਗਾ ਇਸ ਦਾ ਕਿ ਤੁਹਾਨੂੰ ਬਲੋਟਿੰਗ ਜਿਹੜੀ ਹੁੰਦੀ ਹੈ, ਜਿਹੜਾ ਤੁਹਾਡਾ ਪੇਟ ਬੈਲੂਨ ਵਾਂਗੂ, ਤੁਹਾਨੂੰ ਗੁਬਾਰੇ ਵਾਂਗੂ ਫੁੱਲਿਆ ਫੁੱਲਿਆ ਨਜ਼ਰ ਆਉਂਦਾ ਹੈ, ਇਸ ਦੀ ਪ੍ਰੋਬਲਮ ਘਟੇਗੀ। 15 ਦਿਨ ਦੇ ਅੰਦਰ ਅੰਦਰ ਤੁਹਾਡੀ ਐਨਰਜੀ ਬਹੁਤ ਜ਼ਿਆਦਾ ਇੰਪਰੂਵ ਹੁੰਦੀ ਹੈ, ਪੀਰੀਅਡਸ ਇੰਪਰੂਵ ਹੋਣ ਲੱਗ ਜਾਂਦੇ ਹਨ, ਤੁਹਾਡੇ ਪਿੰਪਲ ਜਿਹੜੇ ਫੇਸ ਤੇ ਹੁੰਦੇ ਹਨ ਉਹ ਬਹੁਤ ਤੇਜ਼ੀ ਦੇ ਨਾਲ ਘਟਦੇ ਹਨ ਤੇ 100% weight loss ਹੋਣ ਲੱਗ ਜਾਂਦਾ ਹੈ। ਮਿੱਠੇ ਦੀ ਜਗ੍ਹਾ ਤੇ ਤੁਸੀਂ ਆਪਣੀ ਰੂਟੀਨ ਦੇ ਵਿੱਚ ਤੁਸੀਂ ਕੀ ਐਡ ਕਰਨਾ ਹੈ? ਤੁਸੀਂ ਫਰੂਟਸ ਨੂੰ ਇਨਕਲੂਡ ਕਰੋ, ਨਾ ਕਿ ਚਿੱਟੀ ਖੰਡ ਤੋਂ ਬਣੀਆਂ ਹੋਈਆਂ ਚੀਜ਼ਾਂ। ਫਰੂਟਸ ਨੂੰ ਜਾਂ ਖਜੂਰ ਨੂੰ, ਕਿਸ਼ਮਿਸ਼ ਨੂੰ ਐਡ ਕਰੋ। ਸੋ ਜਦੋਂ ਵੀ ਤੁਹਾਨੂੰ ਕ੍ਰੇਵਿੰਗ ਹੁੰਦੀ ਹੈ, ਤੁਸੀਂ ਇਹਨਾਂ ਚੀਜ਼ਾਂ ਦਾ ਯੂਜ਼ ਕਰ ਸਕਦੇ ਹੋ, ਖਾ ਸਕਦੇ ਹੋ, ਤਾਂ ਕਿ ਤੁਹਾਨੂੰ ਸ਼ੂਗਰ ਜਿਹੜੀ ਕ੍ਰੇਵਿੰਗ ਹੈ ਉਹ ਤੁਹਾਡੀ ਕੰਟਰੋਲ ਹੋ ਸਕੇ। ਸੋ ਇਸ ਤੋਂ ਇਲਾਵਾ ਕਣਕ ਦੀ ਰੋਟੀ ਖਾਣੀ ਹੈ ਜਾਂ ਤੁਸੀਂ ਉਹ ਸਿਰਫ ਇੱਕ ਟਾਈਮ ਕਰਦੇ ਹੋ, ਇੱਕ ਟਾਈਮ ਦੇ ਵਿੱਚ ਵੀ ਬਹੁਤ ਘੱਟ ਕੁਆਂਟੀਟੀ ਦੇ ਵਿੱਚ ਲਓ, ਤੇ ਬਾਕੀ ਤੁਸੀਂ ਬਾਜਰਾ, ਰਾਗੀ, ਜਵਾਰ, ਬੇਸਣ, ਇਹ ਬਹੁਤ ਵਧੀਆ ਆਪਸ਼ਨ ਹਨ। ਇਹਨਾਂ ਦੀਆਂ ਵੱਖਰੀਆਂ ਵੱਖਰੀਆਂ ਡਿਸ਼ਿਜ਼ ਬਣ ਜਾਂਦੀਆਂ ਹਨ ਤੇ ਤੁਸੀਂ ਉਹ ਆਪਣੀ ਡਾਈਟ ਦੇ ਵਿੱਚ ਇਨਕਲੂਡ ਕਰੋ। ਇਸ ਤੋਂ ਇਲਾਵਾ ਐਂਡ ਤੇ ਤੁਹਾਡੇ ਲਈ ਬੋਨਸ ਟਿਪ ਹੈ, ਉਹ ਹੈ ਕਿ ਅਗਰ ਤੁਸੀਂ PCOD ਨੂੰ ਬਹੁਤ ਹੋਰ ਵੀ ਤੇਜ਼ੀ ਦੇ ਨਾਲ ਘੱਟ ਕਰਨਾ ਚਾਹੁੰਦੇ ਹੋ ਤੇ ਆਪਣਾ ਰੂਟੀਨ ਸਵੇਰ ਦਾ 6:30 ਤੋਂ 7 ਵਜੇ ਤੱਕ ਸ਼ੁਰੂ ਕਰ ਦਿਓ। ਮਤਲਬ 6:30 ਵਜੇ ਤੁਹਾਨੂੰ ਜਾਂ 7 ਵਜੇ ਤੋਂ ਪਹਿਲਾਂ ਪਹਿਲਾਂ ਉੱਠ ਜਾਣਾ ਹੈ, ਕਿਉਂਕਿ PCOD ਵਾਲੀ ਬਾਡੀ ਸਲਗਿਸ਼ ਹੋ ਜਾਂਦੀ ਹੈ ਬਹੁਤ, ਤੁਹਾਨੂੰ ਥਕਾਵਟ, ਥੱਕਿਆ ਥੱਕਿਆ ਤੁਸੀਂ ਫੀਲ ਕਰਦੇ ਹੋ ਜਦੋਂ ਤੁਸੀਂ ਲੇਟ ਉੱਠਦੀਆਂ ਹੋ। ਸੋ ਇਸ ਲਈ ਬਹੁਤ ਜ਼ਰੂਰੀ ਹੈ 6:30 ਤੋਂ 7 ਵਜੇ ਤੱਕ ਉੱਠ ਜਾਣਾ। ਸੋ ਇਸ ਦੇ ਨਾਲ ਕੀ ਹੋਏਗਾ ਕਿ 3 ਤੋਂ 5 ਵਜੇ ਤੱਕ ਤੁਹਾਡਾ ਸਵੇਰ ਨੂੰ ਲਿਵਰ ਡਿਟੌਕਸ ਹੁੰਦਾ ਹੈ, ਅਗਰ ਤੁਸੀਂ ਸਹੀ ਨੀਂਦ ਲੈਂਦੇ ਹੋ। ਸੋ ਅਗਰ ਤੁਸੀਂ ਚੰਗੀ ਤਰ੍ਹਾਂ ਨਹੀਂ ਸੌਂਦੇ ਹੋ, ਤੁਹਾਡੀ ਨੀਂਦ ਪੂਰੀ ਨਹੀਂ ਹੁੰਦੀ ਹੈ, ਤੁਹਾਡਾ ਲਿਵਰ ਡਿਟੌਕਸ ਨਹੀਂ ਹੋਏਗਾ, ਅਲਟੀਮੇਟਲੀ ਤੁਹਾਡੇ ਹਾਰਮੋਨਸ ਇੰਬੈਲੈਂਸ ਹੋਣਗੇ। ਸੋ ਇਸ ਲਈ ਬਹੁਤ ਜ਼ਰੂਰੀ ਹੈ ਠੀਕ ਟਾਈਮ ਤੇ ਸੌਣਾ ਤੇ ਠੀਕ ਟਾਈਮ ਤੇ ਉੱਠਣਾ ਤੇ 7 ਘੰਟੇ ਦੀ ਨੀਂਦ ਲੈਣਾ। ਸੋ ਅਗਰ ਤੁਸੀਂ 6:30 ਤੋਂ 7 ਵਜੇ ਉੱਠ ਜਾਂਦੇ ਹੋ, ਸਵੇਰ ਨੂੰ ਉੱਠ ਕੇ ਫਰੈਸ਼ ਹੋ ਕੇ ਗਰਮ ਪਾਣੀ ਜ਼ਰੂਰ ਪੀਓ, ਫਰੈਸ਼ ਹਵਾ ਲਓ ਬਾਹਰ ਦੀ, ਬਾਹਰ ਜਾਓ, ਸੈਰ ਕਰਕੇ ਆਓ, ਧੁੱਪ ਲਓ, ਤੇ ਇਹ ਡਾਇਰੈਕਟ ਤੁਹਾਡਾ PCOD ਦਾ ਪਰਫੈਕਟ ਮਾਰਨਿੰਗ ਰੂਟੀਨ ਹੈ। ਸੋ ਅਗਰ ਤੁਸੀਂ PCOD ਤੋਂ ਬਚਣਾ ਹੈ ਤੇ ਇਹ ਤੁਹਾਨੂੰ ਸਾਰੇ ਬਦਲਾਵ ਕਰਨੇ ਜ਼ਰੂਰੀ ਹਨ। ਸੋ ਤੁਸੀਂ ਇਹਨਾਂ 5-6 ਸਿੰਪਲ ਬਟ ਪਾਵਰਫੁਲ ਜਿਹੜੇ ਬਦਲਾਵ ਮੈਂ ਤੁਹਾਨੂੰ ਦੱਸੇ ਹੈ, ਇਹਨਾਂ ਨੂੰ 30 ਦਿਨ ਦੇ ਲਈ ਫੋਲੋ ਕਰੋ ਤੇ ਤੁਸੀਂ ਖੁਦ ਦੇਖੋਗੇ ਕਿ periods ਤੁਹਾਡੇ ਰੈਗੂਲਰ ਹੋ ਰਹੇ ਹਨ, ਤੁਹਾਡੇ ਪਿੰਪਲਸ ਗਾਇਬ ਹੋ ਰਹੇ ਹਨ, ਘਟ ਰਹੇ ਹਨ, weight loss ਹੋ ਰਿਹਾ ਹੈ, ਤੁਹਾਡੇ ਵਿੱਚ ਐਨਰਜੀ ਬਹੁਤ ਜ਼ਿਆਦਾ ਆ ਰਹੀ ਹੈ, ਸਟ੍ਰੈਸ ਵੀ ਘਟ ਰਹੀ ਹੈ, ਮੂਡ ਸਵਿੰਗਸ ਘਟ ਰਹੇ ਹਨ ਮੈਡੀਸਿਨਸ ਤੋਂ ਬਿਨਾਂ। ਸੋ ਮੈਡੀਸਿਨ ਤੋਂ ਬਿਨਾਂ ਹਾਰਮੋਨਸ ਨੂੰ ਨੈਚੁਰਲੀ ਬੈਲੈਂਸ ਕਰੋ, ਆਪਣੇ ਆਪ ਨੂੰ ਹੀਲ ਕਰੋ, ਕਿਉਂਕਿ ਤੁਸੀਂ ਬਹੁਤ ਵਧੀਆ ਲਾਈਫ ਡਿਜ਼ਰਵ ਕਰਦੀਆਂ ਹੋ, ਤੁਸੀਂ ਸਭ ਕੁਝ ਸੰਭਾਲਦੀਆਂ ਹੋ, ਤਾਂ ਇਹ ਤੁਹਾਡੇ ਲਈ ਜਿਹੜਾ PCOD ਨੂੰ ਰਿਵਰਸ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਸੋ ਅਗਰ ਵੀਡੀਓ ਅੱਜ ਦੀ ਤੁਹਾਨੂੰ ਵਧੀਆ ਲੱਗੀ ਹੋਵੇ ਤੇ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲੋ, ਤੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਮੇਰੀਆਂ ਹੋਰ ਵੀਡੀਓਜ਼ ਬਹੁਤ ਆਉਣ ਵਾਲੀਆਂ ਹਨ, ਕਿਉਂਕਿ ਮੈਂ women health ਤੇ ਹਰ ਸ਼ੁੱਕਰਵਾਰ ਨੂੰ ਵੀਡੀਓ ਲੈ ਕੇ ਆਵਾਂਗੀ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓਜ਼ ਮਿਲਣ ਤੇ ਤੁਸੀਂ ਅਵੇਅਰ ਹੋ ਸਕੋ, ਆਪਣੀ ਜ਼ਿੰਦਗੀ 'ਚ ਬਦਲਾਵ ਕਰ ਸਕੋ ਤੇ ਹਮੇਸ਼ਾ ਲਈ ਤੰਦਰੁਸਤ ਰਹਿ ਸਕੋ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।